ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਲੈ ਕੇ। ਦੋਸਤੋ, ਸਿੱਧੂ ਮੂਸੇਵਾਲੇ ਬਾਈ ਦੇ ਲੋਕ Song ਨੇ ਅੱਜ ਵੱਡੇ ਰਿਕਾਰਡ ਤੋੜ ਦਿੱਤੇ ਨੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਤੋਂ ਪੰਜ ਮਹੀਨੇ ਪਹਿਲਾਂ ਲੋਕ Song Sidhu Moosewala ਬਾਈ ਦੇ ਅਫੀਸ਼ੀਅਲ ਚੈਨਲ ਉੱਪਰ ਰਿਲੀਜ਼ ਕੀਤਾ ਗਿਆ ਸੀ ਅਤੇ ਉਸ ਗੀਤ ਦੇ ਰਿਲੀਜ਼ ਹੋਣ ਤੋਂ ਬਾਅਦ ਹੁਣ ਪੰਜ ਮਹੀਨਿਆਂ ਬਾਅਦ ਸਿੱਧੂ ਮੂਸੇਵਾਲੇ ਬਾਈ ਦੇ ਲੋਕ Song ਨੂੰ ਸੱਤਰ ਮਿਲੀਅਨ ਵਿਊਜ਼ ਪੂਰੇ ਹੋ ਚੁੱਕੇ ਨੇ ਅਤੇ ਤੁਸੀਂ ਦੇਖ ਸਕਦੇ ਹੋ ਕਿ ਲੋਕ Song ਦੇ ਉੱਪਰ ਦੋ ਮਿਲੀਅਨ ਤੋਂ ਉੱਪਰ ਲਾਈਕਸ ਵੀ ਹੋ ਚੁੱਕੇ ਨੇ ਅਤੇ ਇਹ ਸਿੱਧੂ ਮੂਸੇਵਾਲੇ ਬਾਈ ਦੀ ਅਚੀਵਮੈਂਟਾਂ ਦੇ ਵਿੱਚੋਂ ਇੱਕ ਅਚੀਵਮੈਂਟ ਹੈ। ਤਾਂ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਰੀਸੈਂਟਲੀ ਰਿਲੀਜ਼ ਹੋਈ ਸਿੱਧੂ ਮੂਸੇਵਾਲੇ ਬਾਈ ਦੀ E P, ਜੋ ਕਿ Moose Print ਟਾਈਟਲ ਦੇ ਨਾਲ ਰਿਲੀਜ਼ ਹੋਈ ਸੀ ਸਿੱਧੂ ਮੂਸੇਵਾਲੇ ਬਾਈ ਦੇ ਅਫੀਸ਼ੀਅਲ YouTube channel ਦੇ ਉੱਪਰ, ਅਤੇ ਸਿੱਧੂ ਮੂਸੇਵਾਲੇ ਬਾਈ ਦੀ ਇਸ Moose Print E P ਦੇ ਵਿੱਚ ਤਿੰਨ ਟਰੈਕ ਰਿਲੀਜ਼ ਕੀਤੇ ਗਏ ਨੇ, ਜਿਨ੍ਹਾਂ ਦਾ ਨਾਮ ਹੈ ਟ੍ਰਿਪਲ ਜ਼ੀਰੋ ਅੱਠ, ਨੀਲ ਅਤੇ ਟੇਕ ਨੋਟਸ। ਅਤੇ ਦੋਸਤੋ, ਹੁਣ Moose Print E P ਨੂੰ ਰਿਲੀਜ਼ ਹੋਇਆ ਇੱਕ ਮੰਥ ਹੋ ਚੁੱਕਿਆ ਹੈ, ਯਾਨੀ ਕਿ ਇੱਕ ਮਹੀਨਾ ਪੂਰਾ ਹੋ ਚੁੱਕਿਆ ਹੈ। ਅਤੇ ਇੱਕ ਮਹੀਨੇ ਤੋਂ ਬਾਅਦ ਹੁਣ ਆਪਾਂ ਦੇਖਦੇ ਹਾਂ ਕਿ ਸਿੱਧੂ ਮੂਸੇਵਾਲੇ ਬਾਈ ਦੀ ਇਸ E P ਨੂੰ ਕਿੰਨੇ ਵਿਊਜ਼ ਆਏ ਨੇ। ਦੋਸਤੋ, ਇਸ E P ਦੇ ਵਿੱਚ ਪਹਿਲਾ ਟਰੈਕ ਰਿਲੀਜ਼ ਕੀਤਾ ਗਿਆ ਸੀ ਟੇਕ ਨੋਟਸ, ਜਿਸ ਦੇ ਵਿੱਚ ਸਿੱਧੂ ਮੂਸੇਵਾਲੇ ਬਾਈ ਨੇ ਆਪਣੇ ਹੇਟਰਾਂ ਨੂੰ ਬਹੁਤ ਵੱਡੇ ਰਿਪਲਾਈਜ਼ ਵੀ ਦਿੱਤੇ ਨੇ ਅਤੇ ਸਿੱਧੂ ਮੂਸੇਵਾਲੇ ਬਾਈ ਦੇ ਫੈਨਸ ਚੰਗੀ ਤਰ੍ਹਾਂ ਜਾਣਦੇ ਨੇ ਕਿ ਇਸ ਗੀਤ ਦੇ ਵਿੱਚ ਕਿੰਨਾ ਕਿੰਨਾ ਨੂੰ ਸਿੱਧੂ ਮੂਸੇਵਾਲੇ ਬਾਈ ਨੇ ਰਿਪਲਾਈਜ਼ ਕੀਤੇ ਹੈ। ਤਾਂ ਦੋਸਤੋ, ਉਹਨਾਂ ਸਿੰਗਰਾਂ ਦੇ ਨਾਮ ਕਮੈਂਟ ਵਿੱਚ ਜ਼ਰੂਰ ਦੱਸਿਓ। ਤਾਂ ਦੋਸਤੋ, ਦੂਸਰੇ ਨੰਬਰ ਤੇ ਆਉਂਦਾ ਹੈ ਨੀਲ Song, ਜੋ ਕਿ ਇੱਕ ਰੋਮਾਂਟਿਕ Song ਹੈ ਅਤੇ ਸਿੱਧੂ ਮੂਸੇਵਾਲੇ ਬਾਈ ਦੇ ਇਸ ਗੀਤ ਨੂੰ ਹੁਣ ਤੱਕ ਵੀਹ ਮਿਲੀਅਨ ਵਿਊਜ਼ ਹੋ ਚੁੱਕੇ ਨੇ। ਤਾਂ ਦੋਸਤੋ, ਇਸ ਤੋਂ ਬਾਅਦ ਗੱਲ ਕਰਦੇ ਹਾਂ ਸਿੱਧੂ ਮੂਸੇਵਾਲੇ ਬਾਈ ਦੀ ਇਸ E P ਦੇ ਵਿੱਚ ਰਿਲੀਜ਼ ਹੋਏ ਤੀਜੇ ਟਰੈਕ ਦੀ, ਜਿਸ ਦਾ ਨਾਮ ਹੈ ਟ੍ਰਿਪਲ ਜ਼ੀਰੋ ਅੱਠ। ਅਤੇ ਦੋਸਤੋ, ਇਸ ਗੀਤ ਦੇ ਵਿੱਚ ਜੈਨੀ ਜੋਲ ਦੀ ਫੀਚਰਿੰਗ ਵੀ ਸੀ ਅਤੇ ਇਸ ਗੀਤ ਨੂੰ ਹੁਣ ਤੱਕ ਅਠਾਰਾਂ ਮਿਲੀਅਨ ਵਿਊਜ਼ ਹੋ ਚੁੱਕੇ ਨੇ। ਅਤੇ ਦੋਸਤੋ, ਸਿੱਧੂ ਮੂਸੇਵਾਲੇ ਬਾਈ ਦੀ Moose Print ਰਿਲੀਜ਼ ਹੋਣ ਤੋਂ ਬਾਅਦ Spotify ਦੇ ਉੱਤੇ ਵੀਹ ਮਿਲੀਅਨ ਤੋਂ ਜ਼ਿਆਦਾ ਸਟ੍ਰੀਮਸ ਵੀ ਹੋਈਆਂ ਨੇ। ਇਸ E P ਦੇ ਰਿਲੀਜ਼ ਹੋਣ ਤੋਂ ਬਾਅਦ ਸਿੱਧੂ ਮੂਸੇਵਾਲੇ ਬਾਈ ਦੇ YouTube channel ਦੇ ਉੱਪਰ ਵੀ ਕਾਫੀ ਇਫੈਕਟ ਪਿਆ ਹੈ। ਦੋਸਤੋ, ਇਸ E P ਦੇ ਰਿਲੀਜ਼ ਹੋਣ ਤੋਂ ਬਾਅਦ ਸਿੱਧੂ ਮੂਸੇਵਾਲੇ ਬਾਈ ਦੇ YouTube channel ਦੇ ਉੱਪਰ ਪੰਜ ਲੱਖ ਤੋਂ ਜ਼ਿਆਦਾ ਸਬਸਕ੍ਰਾਈਬਰ ਜੁੜੇ ਨੇ ਅਤੇ ਇਹ ਸਭ ਸਿੱਧੂ ਮੂਸੇਵਾਲੇ ਬਾਈ ਦੇ ਫੈਨਸ ਕਰਕੇ ਹੀ ਤਾਂ ਹੈ। ਦੋਸਤੋ, ਸਿੱਧੂ ਮੂਸੇਵਾਲੇ ਬਾਈ ਦੀ ਇਸ E P ਯਾਨੀ ਕਿ Moose Print E P ਦੇ ਵਿੱਚੋਂ ਤੁਹਾਡਾ ਕਿਹੜਾ ਗੀਤ ਫੇਵਰੇਟ ਹੈ, ਆਪਣਾ ਗੀਤ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਅਤੇ ਕਮੈਂਟ ਬਾਕਸ ਦੇ ਵਿੱਚ hashtag justice for Sidhu Moosewala ਲਿਖਣਾ ਨਾ ਭੁੱਲਿਓ। ਜੇਕਰ ਤੁਸੀਂ ਸਾਡੇ ਚੈਨਲ ਉੱਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਇੱਦਾਂ ਦੀਆਂ ਹੀ ਵੀਡੀਓਜ਼ ਅਤੇ ਅਪਡੇਟਸ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਅਤੇ ਨਵੀਂ ਅਪਡੇਟ ਦੇ ਨਾਲ। ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਧੰਨਵਾਦ ਜੀ।